ਜਿਹੜੇ ਧਰਮ ਦਾ ਜੈਕਾਰਾ ਉੱਚਾ ਨਹੀਂ ਹੁੰਦਾ, ਉਹ ਕੌਮ ਤਰੱਕੀ ਨਹੀਂ ਕਰਦੀ। ਉਹ ਸਨਾਤਨ ਧਰਮ ਹੈ ਜਿੱਥੋਂ ਬਹੁਤ ਸਾਰੇ, ਬਹੁਤ ਸਾਰੇ ਧਰਮ ਨਿਕਲੇ ਆ। ਇੱਕ ਮਿੰਟ। ਜੈ ਘੋਸ਼ ਦਾ ਆਵਾਜ਼। ਸਾਡੇ ਸਨਾਤਨ ਧਰਮ ਦੀ ਧਰੋਹਰ, ਸਾਡੇ ਹਿੰਦੂ ਸਮਾਜ ਦੇ ਉਹ ਸਰਮੌਰ, ਸਾਡੇ ਭਰਾ ਟੰਡਨ ਜੀ, ਥਾਪਰ ਸਾਹਿਬ, ਕੁੰਭਰ ਜੀ, ਰਜੇਸ਼ ਜੈਨ, ਬੌਬੀ ਜੀ, ਦੀਪੀ ਜੀ, ਖੋਸਲਾ ਦੇ ਰਹੇ ਸਵਰਗਾਂ ਤੋਂ ਬਜ਼ੁਰਗ ਸਾਡੇ ਸਾਰਿਆਂ ਨੂੰ ਇੱਕ ਵਾਰ ਮੈਂ ਨਮਨ ਕਰਦਾ, ਨਮਸਕਾਰ, ਜੈ ਸ਼੍ਰੀ ਰਾਮ। ਦੋਸਤੋ, ਇਹ ਜਿਹੜਾ ਇਤਿਹਾਸਿਕ ਮੈਦਾਨ ਹੈ, ਜਿਹੜਾ ਸ਼੍ਰੀ ਰਾਮਲੀਲਾ ਕਮੇਟੀ ਔਰ ਰਾਮਲੀਲਾ ਮੈਦਾਨ ਇੱਕ ਇਤਿਹਾਸਿਕ ਮੈਦਾਨ ਹੈ। ਇੱਧਰ ਤੋਂ ਚੱਲਦਾ, ਉਹ ਵੀ ਇੱਕ ਪ੍ਰਾਚੀਨ ਪ੍ਰਥਾ ਚੱਲੀ ਆ ਰਹੀ ਹੈ, ਜਿਹੜੇ ਕੁਹਾਰ ਹੈ ਆਪਣੇ ਮੋਢਿਆਂ ਤੇ ਡੋਲੇ ਨੂੰ ਚੱਕ ਕੇ ਲੈ ਕੇ ਆਉਂਦੇ ਆ। ਮੇਰਾ ਖਿਆਲ ਹੈ ਪੂਰੇ ਨਾਰਥਰਨ ਇੰਡੀਆ ਦੇ ਵਿੱਚ ਐਸਾ ਕੋਈ ਸਿੰਘਾਸਨ ਨਹੀਂ ਜਿਹਨੂੰ ਮੋਢਿਆਂ ਤੇ ਲੈ ਕੇ ਕੁਹਾਰ ਆਉਂਦੇ ਹੋਣ। ਬਹੁਤ ਬਹੁਤ ਵਧਾਈ। ਅੱਜ ਇਹ ਬਹੁਤ ਵੱਡਾ ਪਰਵ ਹੈ, ਦੁਸਹਿਰਾ ਪਰਵ, ਔਰ ਅੱਜ ਅਸੀਂ ਹਾਸੇ ਖੁਸ਼ੀਆਂ ਨਾਲ ਮਨਾਈਏ। ਠੀਕ ਹੈ, ਕੋਈ ਨਾ ਕੋਈ ਕਿਸੇ ਵੇਲੇ ਕੋਈ ਕਮੀਆਂ ਪੇਸ਼ੀਆਂ ਚੱਲਦੀਆਂ ਰਹਿੰਦੀਆਂ ਸਮਾਜ ਦੇ ਅੰਦਰ, ਲੇਕਿਨ ਉਹਨੂੰ ਅਣਦੇਖਾ ਕਰਦੇ ਹੋਏ ਅਸੀਂ ਅੱਗੇ ਵਧਦੇ ਰਹੀਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਇਹ ਬਾਬਾ ਜੀ। ਰਾਮਲੀਲਾ ਕਮੇਟੀ ਦਿੱਲੀ ਟਾਊਨ ਵੱਲੋਂ 2025 ਦੇ ਦੁਸਹਿਰਾ ਪਰਵ ਦੇ ਵਿੱਚ ਸਾਰੇ ਲੁਧਿਆਣਾ ਵਾਸੀਆਂ ਨੂੰ।
ਔਰ ਸਾਡੇ ਜਸਦੇਵ ਸਿੰਘ ਸੇਖੋਂ ਸਾਹਿਬ ਦਾ ਬਾਹਰ ਬ੍ਰੇਕਿੰਗ ਨਿਊਜ਼ ਤੋਂ ਰਾਜੀਵ ਟੰਡਨ ਜੀ ਕੋਲ ਆਉਣਗੇ ਔਰ ਸਾਡੇ ਬਿੱਟੂ ਕੁੰਬੜ ਜੀ ਦਾ ਸਨਮਾਨ ਜਿਹੜਾ ਹੋ ਰਿਹਾ ਹੈ। ਬਲਦੇਵ ਸਿੰਘ ਸੇਖੋਂ ਜੀ, ਦਿਨੇਸ਼ ਮਹਾਰਾਜ ਜੀ, ਹਰਨ ਜੈਨ ਜੀ, ਵਾਦਾ ਜੀ ਸ਼ਰਮਾ ਜੀ ਮਿਲ ਕਰਕੇ ਜਸਦੇਵ ਸੇਖੋਂ ਜੀ ਕੇ ਸਾਥ श्री विनोद भारती जी, विनोद भारती जी से प्रार्थना करूंगा कि वो भी अपना सम्मान जो है ग्रहण करे आकर के। ਅਮਿਤ ਮੁੰਨਾ ਜੀ, ਅਮਰ ਭਗਵਤੀਆ, ਸਾਡੇ ਪ੍ਰਸ਼ਾਂਤ ਚੋਪੜਾ ਜੀ, ਸਾਰੇ ਸਾਹਿਬ ਖੁਰਾਨਾ ਭਾਟੀਆ ਜੀ, ਸਾਡੇ ਜੈਨ ਸਵੇਰਾ ਤੋਂ ਭਾਟੀਆ ਜੀ, ਬਹੁਤ ਬਹੁਤ।
ਜੀ ਮਹਾਰਾਜ, ਜਿਹੜਾ ਕਿ ਇਹ ਆਸ਼ੀਰਵਾਦ ਸਾਡੇ ਬਿੰਦੂ ਸਰਸਵਾਲ ਜੀ, ਜਿਹੜੇ ਮੇਲਾ ਕੰਟਰੈਕਟਰ ਨੇ, ਉਹਨਾਂ ਨੂੰ ਦੇ ਰਹੇ ਨੇ ਆਸ਼ੀਰਵਾਦ। ਬਹੁਤ ਬਹੁਤ ਮੁਬਾਰਕ ਮੇਲਾ ਕੰਟਰੈਕਟਰ ਸਰਸਵਾਲ ਜੀ। ਔਰ ਪਰਮ ਪੂਜਨੀय स्वामी प्रकाशानंद जी महाराज, दिव्य ज्योति जागृति संस्थान से। ਭਾਈ, ਇੱਥੋਂ ਜਗ੍ਹਾ ਥੋੜੀ ਜਿਹੀ ਖਾਲੀ ਕਰ ਦਿਓ। ਇੱਥੋਂ ਆਪਾਂ महर्षि नारायण दासपुरी जी से प्रार्थना करूंगा, महंत नारायणपुरी जी से, किस महापर्व।
हेलो। बांके बिहारी लाल की जय और कृष्ण बलदेव की जय। बहुत ही धूमधाम से पूरे भारतवर्ष में मनाया जा रहा है,
ਗਰੋਵਰ, ਗਰੋਵਰ, ਦਲੀਪ ਗਰੋਵਰ।
क्योंकि इस दिन भगवान श्री राम ने वानर सेना सहित की स्थापना करते हैं और जन जन में जागृति लाते हैं, धर्म की स्थापना करते हैं और सभी को ईश्वर सत्य के साथ जोड़ते हैं। त्रेता युग में भगवान श्री राम ने सत्य की स्थापना की थी, धर्म की स्थापना की थी, सबको जागृत किया था और संगठित किया था।
ਬਲਦੇਵ ਗੁਪਤਾ ਜੀ, ਸੰਦੀਪ ਸਬਰਵਾਲ, ਧੰਨਵਾਦ ਸ਼੍ਰੀ ਗੁਰਦੇਵ ਸ਼ਰਮਾ ਦੇਵੀ ਜੀ ਦਾ ਬਹੁਤ ਬਹੁਤ ਧੰਨਵਾਦ। ਨੀਟੂ ਜੀ ਦਾ ਬਹੁਤ ਜੀ, ਸ਼੍ਰੀ ਰਾਕੇਸ਼ ਪਾਂਡੇ ਜੀ।
ਦਾ ਜਲੂਸ ਕੱਢਣ। ਇਸ ਰੇਤੀ ਗਰਾਊਂਡ ਦੇ ਅੰਦਰ ਇੱਕ ਇਤਿਹਾਸ ਹੈ ਕਿ ਸਾਰਿਆਂ ਨੇ ਹੀ ਮਿਲ ਕੇ ਜੋ ਸਾਡੇ ਦੇਸ਼ ਦੀ ਉਹ ਮਿਸਾਲ ਕਿਤੇ ਵੀ ਮਿਲਣੀ ਮੁਸ਼ਕਿਲ ਹੈ। ਅੱਜ ਦੇ ਇਸ ਦੇ ਉੱਤੇ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ।
ਦਿਨੇਸ਼ ਵਰਵਾਹਾ ਜੀ, ਕਮਲ ਬੱਸੀ ਜੀ, ਕੁਮਾਰ ਜੀ ਸ਼ਰਮਾ, ਗੁਲਸ਼ਨ ਟੰਡਨ ਜੀ, ਕਿਰਨ ਭੱਲਾ ਜੀ, ਬਲਦੇਵ ਗੁਪਤਾ ਜੀ, ਸੰਦੀਪ ਸਬਰਵਾਲ, ਸੁਨੀਲ ਸੈਣੀ ਜੀ, ਰਾਕੇਸ਼ ਜੀ, ਅਨਿਲ ਵਿਗੋਤਾ ਜੀ, ਡੀਕੇ ਜੈਨ, ਵੇਦ ਭੰਡਾਰੀ ਜੀ, ਨਰਿੰਦਰ ਧਵਨ ਜੀ, ਗੁਲਸ਼ਨ ਟੰਡਨ, ਅਨਿਲ ਜੈਨ, ਰਮਨ ਅਗਰਵਾਲ, ਮੋਹਿਤ ਜੈਨ, ਜਿਨ੍ਹਾਂ ਨੇ ਰਾਵਣ ਬਣਾਇਆ, ਬਿਲਕੁਲ ਤਿਆਰੀ ਕਰ ਰਹੇ ਨੇ। ਵਾਇਰ ਪਾਈ ਜਾ ਰਹੀ ਹੈ ਰਿਮੋਟ ਦੀ ਜਿਹੜੀ ਸਿੱਧੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਔਰ ਜੋੜਾ ਬਾਜ਼ਾਰ ਐਸੋਸੀਏਸ਼ਨ ਸੰਜੀਵ ਜੀ ਚੌਧਰੀ और जसदेव सिंह शेखर साहब साडे प्रार्थना करूंगा कि वे जय श्री राम कहते हुए सभी को इस महापर्व की मुबारकबाद दे। श्री कन्हैया लाल।
ਜੀ। ਸਟੇਜ ਤੇ ਪਾਣੀ ਪਹੁੰਚਾ ਦਿਓ, ਸਟੇਜ ਤੇ ਪਾਣੀ ਭੇਜ ਦਿਓ ਉੱਪਰ ਬਾਬਾ ਜੀ।
और ਸਟੇਜ ਤੇ ਪਾਣੀ ਭੇਜ ਦਿਓ ਭਾਈ ਜੀ। ਸੂਰੀ ਸ਼ਿਵਰਾਤਰੀ ਮਹੋਤਸਵ ਕਮੇਟੀ, ਸ਼ਾਮ ਲਾਲ ਸੂਰੀ ਜੀ। 24 TV Renu Rajput, 24 news Renu Rajput. Anil Bharti ਜੀ ਮੰਚ ਤੇ ਆ ਰਹੇ ਹੋ। ਅਨਿਲ ਭਾਰਤੀ ਜੀ, ਵਾਰਡ ਨੰਬਰ 60 ਦੇ ਪੂਰਵ ਕੌਂਸਲਰ ਸਾਡੇ ਮੰਚ ਤੇ ਆ ਜਾਓ। ਚੌਧਰੀ ਯਸ਼ਪਾਲ ਜੀ। ਔਰ ਸ਼੍ਰੀ ਨੀਲਕੰਠ ਮਹਾਦੇਵ ਕਲੱਬ ਠਾਕੁਰ ਪਵਨ ਕੁਮਾਰ ਜੀ ਪੰਦੀ। ਸਾਡੇ ਭਾਰਤੀ ਯੁਵਾ ਮੋਰਚਾ ਲੁਧਿਆਣਾ ਦੇ ਅਧਿਅਕਸ਼ ਰਵੀ ਬੱਤਰਾ ਜੀ, ਕੌਂਸਲਰ ਰਵੀ ਬੱਤਰਾ ਜੀ, ਗੌਤਮ ਜੀ।
ਦੇਖਿਆ, ਬਣਦੀ ਨਾ ਗੱਲ ਇੱਥੋਂ।
ਬਹੁਤ ਬਹੁਤ ਸਵਾਗਤ ਭਾਰਤੀ ਜਨਤਾ ਯੁਵਾ ਮੋਰਚਾ ਲੁਧਿਆਣਾ ਅਧਿਅਕਸ਼ ਸ਼੍ਰੀ ਰਵੀ ਬੱਤਰਾ ਜੀ ਦਾ। ਬੈਠੇ ਨੇ ਪਲੀਜ਼ ਕੌਂਸਲਰ ਪਤੀ ਨੇ ਭਾਈ, ਕੌਂਸਲਰ ਪਤੀ ਬੈਠੇ ਸਾਥ ਸਾਥ ਸਾਹਿਬ ਨੀਚੇ ਜਾਣਾ। ਔਰ ਰਵੀ ਬੱਤਰਾ ਜੀ ਦਾ ਸਨਮਾਨ ਜਿਹੜਾ ਹੈ, ਰਵੀ ਬੱਤਰਾ ਜੀ ਦਾ ਸਨਮਾਨ ਸਾਡੇ ਸੁਰੇਸ਼ ਜੀ ਲਾਲੇ ਜੀ, ਕਿਰਨ ਭੱਲਾ ਜੀ, ਬਲਦੇਵ ਗੁਪਤਾ ਜੀ, ਗਣੇਸ਼ ਮਰਵਾਹਾ ਜੀ, ਕਮਲ ਬਸਤੀ ਜੀ ਦੇ ਨਾਲ ਔਰ ਸਾਡੇ ਸੁਖਦੇਵ ਮਹਾਜਨ ਜੀ।
ਅੱਗ ਲਾਣੀ ਸ਼ੁਰੂ ਕਰਨ ਲੱਗੇ ਆ। ਮੈਡਮ, ਕੀ ਕਰ ਰਹੇ ਹੋ ਯਾਰ? ਬਾਹਰ ਕੱਢਦਾ ਸਾਰਿਆਂ ਨੂੰ ਤਾਂ ਹੀ ਉਹ ਤਿਆਰੀ ਕਰ ਰਹੇ ਆ।
ਇੱਥੋਂ ਜਗ੍ਹਾ
ਅਰੇ ਸਰਵਰ ਦੇ
ਆਜ ਸ਼੍ਰੀ ਰਾਮ ਲੀਲਾ ਕਮੇਟੀ, ਸਬ ਕਮੇਟੀ ਸਦੱਸਿਆ ਸ਼੍ਰੀ
ਇਸ ਰਾਵਣ ਦੇ ਪੁਤਲੇ ਨੂੰ ਰਾਵਣ ਭੇਟ ਕੀਤਾ ਜਾਂਦਾ। ਉਸ ਤੋਂ ਪਹਿਲੇ ਰਾਮਲੀਲਾ ਖੇਡੀ ਜਾਂਦੀ ਹੈ। ਰਾਮਲੀਲਾ ਦੇ ਵਿੱਚ ਜਿਹੜੇ ਲੋਕ ਰਾਮਲੀਲਾ ਨੂੰ ਦੇਖਣ ਜਾਂਦੇ ਨੇ, ਉਸ ਵੇਲੇ ਤਾਂ ਪੂਰੀ ਤਰ੍ਹਾਂ ਚਾਹੇ ਵੇਖ ਰਹੇ ਕੁੰਭਕਰਨ ਦੀ ਭਵਿੱਖ ਦੀ ਗੱਲ ਕਰੀਏ, ਜਿਹੜੇ ਰਾਵਣ ਦਾ ਭਰਾ ਸੀ, ਕਿਹਾ ਜਾਂਦਾ ਕਿ ਉਸੇ ਰਾਵਣ ਦੇ ਭਰਾ ਨੇ ਆਪਣੇ ਭਰਾ ਦੇ ਜਿਹੜੀ ਮੌਤ ਦਾ ਉਹ ਰਾਮ ਨੂੰ ਰਹੱਸ ਦੱਸਿਆ ਵੀ ਕਿਵੇਂ ਰਾਵਣ ਨੂੰ ਕੀਤਾ ਜਾ ਸਕਦਾ। ਸੋ ਇਹ ਆਪਣੇ ਆਪ ਦੇ ਵਿੱਚ ਕਈ ਤਰ੍ਹਾਂ ਦੇ ਮੈਸੇਜ ਨੇ ਉਸ ਰਮਾਇਣ ਦੇ ਵਿੱਚ, ਇਸ ਰਾਮਲੀਲਾ ਦੇ ਵਿੱਚ। ਔਰ ਉਸ ਤੋਂ ਬਾਅਦ ਜਦੋਂ ਰਾਵਣ ਦਹਨ ਰਾਵਣ ਦਾ ਇੱਥੇ ਆਪ ਸ਼ੁਰੂ ਹੋ ਗਿਆ, ਤੁਸੀਂ ਦੇਖੋਗੇ ਕਿ ਇਹਦਾ ਮਤਲਬ ਰਾਵਣ ਦਹਨ ਇਸ ਮੈਦਾਨ ਦੇ ਵਿੱਚ ਔਰ
ਭਰਾ ਸੀ ਇਹਦਾ ਮੇਘਨਾਥ ਮੁੰਡਾ।
ਦੇਸ਼ ਭਰ ਦੇ ਵਿੱਚ ਅੱਜ ਦੁਸਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ ਵਾ। ਤਸਵੀਰਾਂ ਤੁਹਾਨੂੰ ludhiana ਤੋਂ ਦਿਖਾ ਦਿੰਦੇ ਆ, ਜਿੱਥੇ ਰਾਵਣ ਦਹਨ ਕੀਤਾ ਜਾ ਰਿਹਾ ਵਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪੰਜਾਬ ਦਾ ਸਭ ਤੋਂ ਵੱਡਾ ਰਾਵਣ, 121 ਫੁੱਟ ਦਾ ਇਹ ਰਾਵਣ ਆ। ਤਾਂ ਰਿਮੋਟ ਕੰਟਰੋਲ ਦੇ ਨਾਲ ਰਾਵਣ ਦਹਨ ਕੀਤਾ ਜਾ ਰਿਹਾ। ਤਸਵੀਰਾਂ ਤੋਂ ਤੁਸੀਂ ਦੇਖ ਰਹੇ ਹੋ, ਮੈਂਬਰ ਪਾਰਲੀਮੈਂਟ ਰਾਜਾ ਵੜਿੰਗ ਜਿਹੜੇ ਨੇ, ਉਹ ਰਿਮੋਟ ਦੇ ਨਾਲ ਰਾਵਣ ਦਹਨ ਕਰਨਗੇ। ਕੁਝ ਹੀ ਸਕਿੰਟਾਂ ਦੇ ਵਿੱਚ ਇਹ ਰਾਵਣ ਦਹਨ ਕੀਤਾ ਜਾਵੇਗਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਰਾਵਣ ਦੇ ਵਿੱਚੋਂ ਜੋ ਚਿੰਗਾਰੀਆਂ ਨੇ, ਉਹ ਨਿਕਲ ਰਹੀਆਂ ਨੇ, ਜੋ ਪਟਾਕੇ ਲਗਾਏ ਗਏ ਨੇ। ਤਾਂ ਇਸ ਤੋਂ ਬਾਅਦ ਪੂਰੀ ਤਰ੍ਹਾਂ ਰਾਵਣ ਦਹਨ ਹੋ ਜਾਵੇਗਾ। ਬੁਰਾਈ ਤੇ ਅੱਛਾਈ ਦਾ ਪ੍ਰਤੀਕ ਦੁਸਹਿਰਾ ਅੱਜ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਵਾ। ਕਈ ਥਾਵਾਂ ਤੇ ਰਾਵਣ ਅੱਜ ਦਹਨ ਕੀਤੇ ਜਾ ਰਹੇ ਨੇ। ਤਾਂ ਪੰਜਾਬ ਦਾ ਸਭ ਤੋਂ ਵੱਡਾ ਰਾਵਣ ਦਹਨ ਕੀਤਾ ਜਾ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ, ਆਤਿਸ਼ਬਾਜ਼ੀ ਹੋ ਰਹੀ ਹੈ ਇਸ ਵਕਤ। 121 ਫੁੱਟ ਦਾ ਇਹ ਰਾਵਣ ਦਹਨ ਕੀਤਾ ਜਾ ਰਿਹਾ। ਸੋ ਤਸਵੀਰਾਂ ਜੋ ਨੇ ਰਾਵਣ ਦਹਨ ਦੀਆਂ ਨੇ। ludhiana ਦਾ ਦੁਸਹਿਰਾ ਰਾਮਲੀਲਾ ਕਮੇਟੀ ਵੱਲੋਂ ਮਨਾਇਆ ਜਾਂਦਾ ਵਾ। 200 ਸਾਲ ਪੁਰਾਣਾ ਇਹ ਮੈਦਾਨ ਆ, ਜਿੱਥੇ ਦੁਸਹਿਰਾ ਮੇਲਾ ਲਗਾਇਆ ਜਾਂਦਾ ਸੀ। ਤਾਂ ਇਸ ਵਾਰ ਵੀ ਵੱਡੇ ਪੱਧਰ ਤੇ ਇਹ ਮੇਲਾ ਮਨਾਇਆ ਜਾ ਰਿਹਾ ਵਾ। ਰਾਵਣ ਦਹਨ ਦੀਆਂ ਤਸਵੀਰਾਂ ਜੋ ਤੁਹਾਨੂੰ ਦਿਖਾ ਰਹੇ ਇਸ ਵਕਤ। ਤਾਂ ਪੂਰੇ ਦੇਸ਼ ਦੇ ਵਿੱਚ ਰਾਵਣ ਦਹਨ ਕੀਤੇ ਜਾ ਰਹੇ ਨੇ। ਬੁਰਾਈ ਤੇ ਅੱਛਾਈ ਦਾ ਪ੍ਰਤੀਕ ਜੋ ਦੁਸਹਿਰੇ ਦਾ ਤਿਉਹਾਰ ਵਾ, ਤਾਂ ਰਾਵਣ ਦਹਨ ਕੀਤਾ ਗਿਆ ਵਾ। ਇਸ ਤੋਂ ਪਹਿਲਾਂ ਰਾਮਲੀਲਾ ਖੇਡੀ ਗਈ ਆ।
ਤਾਂ ਕਈ ਸਾਲਾਂ ਤੋਂ ਇਸ ਮੈਦਾਨ ਦੇ ਵਿੱਚ ਰਾਮਲੀਲਾ ਕਮੇਟੀ ਵੱਲੋਂ ਇਹ ਦੁਸਹਿਰਾ ਮਨਾਇਆ ਜਾਂਦਾ ਵਾ। ਤਾਂ ਇਸ ਵਾਰ ਵੀ ਪੰਜਾਬ ਦਾ ਸਭ ਤੋਂ ਵੱਡਾ ਜੋ ਰਾਵਣ ਆ, ਉਹ ਇਸੇ ਮੈਦਾਨ ਦੇ ਵਿੱਚ ਬਣਾਇਆ ਗਿਆ ਸੀ। 121 ਫੁੱਟ ਦਾ ਕਰੀਬ ਇਹ ਰਾਵਣ ਸੀਗਾ। ਤਾਂ ਤੁਸੀਂ ਆਸ-ਪਾਸ ਭੀੜ ਦੇਖ ਸਕਦੇ ਹੋ। ਸੋ ਤੁਸੀਂ ਆਸ-ਪਾਸ ਜਿਹੜੀ ਇਹ ਭੀੜ ਦੇਖ ਸਕਦੇ ਹੋ, ਹਜ਼ਾਰਾਂ ਲੱਖਾਂ ਲੋਕ ਜਿਹੜੇ ਨੇ ਇਸ ਮੇਲੇ ਦੇ ਵਿੱਚ ਪਹੁੰਚਦੇ ਨੇ। ਤਾਂ ਇੱਧਰ ਇੱਕ ਵੱਡਾ ਮੇਲਾ ਲੱਗਿਆ ਹੋਇਆ ਵਾ, ਉਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਰਾਵਣ ਦਹਨ ਕੀਤਾ ਗਿਆ ਵਾ, ਆਤਿਸ਼ਬਾਜ਼ੀ ਕੀਤੀ ਜਾ ਰਹੀ ਆ। ਤਾਂ ਪੁਲਿਸ ਵੱਲੋਂ ਵੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਜੋ ਨੇ ਕੀਤੇ ਗਏ ਸੀਗੇ। ਸੋ ਇਹ ਰਾਵਣ ਦਹਨ ਦੀਆਂ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਅੱਜ ਰਾਵਣ ਦਹਨ ਕੀਤਾ ਜਾ ਰਿਹਾ। ਇਸ ਤੋਂ ਪਹਿਲਾਂ ਜੈ ਸ਼੍ਰੀ ਰਾਮ ਦੇ ਨਾਰੇ ਲਗਾਏ ਗਏ ਸੀ। ਹੁਣ ਆਤਿਸ਼ਬਾਜ਼ੀ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਦਰੇਸੀ ਮੈਦਾਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ। ਲੱਖਾਂ ਰੁਪਏ ਦੇ ਜੋ ਪਟਾਕੇ ਨੇ ਇਸ ਰਾਵਣ ਦੇ ਵਿੱਚ ਪਾਏ ਜਾਂਦੇ ਨੇ। ਵਿਸ਼ੇਸ਼ ਕਾਰੀਗਰ ਜੋ ਨੇ ਇਸ ਰਾਵਣ ਨੂੰ ਤਿਆਰ ਕਰ। ਇਸ ਦੀ ਖਾਸੀਅਤ ਇਹ ਹੈ ਕਿ ਇਸ ਨੂੰ ਕੋਈ ਇੱਕ ਕਾਰੀਗਰ ਨਹੀਂ, ਚਾਹੇ ਉਹ ਮੁਸਲਿਮ ਹੋਵੇ, ਚਾਹੇ ਉਹ ਹਿੰਦੂ ਹੋਵੇ, ਚਾਹੇ ਉਹ ਬ੍ਰਾਹਮਣ ਹੋਵਣ, ਸਾਰੇ ਹੀ ਮਿਲ ਕੇ ਇਸ ਰਾਵਣ ਨੂੰ ਜਿਹੜਾ ਵਾ ਤਿਆਰ ਕਰਦੇ ਨੇ। ਤਾਂ ਕਈ ਦਿਨਾਂ ਪਹਿਲਾਂ ਇਸ ਦੀ ਤਿਆਰੀ ਜਿਹੜੀ ਆ ਸ਼ੁਰੂ ਕਰ ਦਿੱਤੀ ਜਾਂਦੀ ਆ। ਤਾਂ ਇਸ ਵਕਤ ਇਹ ਰਾਵਣ ਦਹਨ ਹੋ ਚੁੱਕਾ ਵਾ। ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਰਾਮਲੀਲਾ ਮੈਦਾਨ ਦਰੇਸੀ ਤੋਂ ਦਿਖਾ ਰਹੇ ਹਾਂ। 200 ਸਾਲ ਤੋਂ ਵੱਧ ਇਹ ਦੁਸਹਿਰਾ ਜਿਹੜਾ ਵਾ ਇਸ ਮੈਦਾਨ ਦੇ ਵਿੱਚ ਲੱਗਦਾ ਹੈਗਾ ਵਾ। ਤਾਂ ਇਸ ਵਾਰ ਵੀ ਵੱਡੇ ਪੱਧਰ ਤੇ ਇੱਥੇ ਦੁਸਹਿਰਾ ਜਿਹੜਾ ਮਨਾਇਆ ਜਾ ਰਿਹਾ ਵਾ। ਬੁਰਾਈ ਤੇ ਅੱਛਾਈ ਦਾ ਪ੍ਰਤੀਕ ਦੁਸਹਿਰੇ ਦਾ ਤਿਉਹਾਰ। ਤਾਂ ਆਤਿਸ਼ਬਾਜ਼ੀ ਦੀਆਂ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ। ਸੋ ਮੇਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਅਸੀਂ। ਮੇਲੇ ਦੇ ਵਿੱਚ ਹਜ਼ਾਰਾਂ ਲੱਖਾਂ ਲੋਕ ਜਿਹੜੇ ਨੇ ਹਰ ਸਾਲ ਇਸ ਮੈਦਾਨ ਦੇ ਵਿੱਚ ਪਹੁੰਚਦੇ ਨੇ। ਸੋ ਰਾਵਣ ਦਹਨ ਦੀਆਂ ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਹੈਗੀਆਂ ਵਾ। ਤਾਂ ਦੇਸ਼ ਭਰ ਦੇ ਵਿੱਚ ਅੱਜ ਦੁਸਹਿਰੇ ਦਾ ਤਿਉਹਾਰ ਮਨਾਇਆ ਗਿਆ ਵਾ। ਰਾਵਣ ਦਹਨ ਜਿਹੜਾ ਵਾ ਅੱਜ ਕੀਤਾ ਗਿਆ ਵਾ, ਉਸ ਦੀਆਂ ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ। ਤਾਂ ਬੁਰਾਈ ਤੇ ਅੱਛਾਈ ਦਾ ਪ੍ਰਤੀਕ ਦੁਸਹਿਰੇ ਦਾ ਤਿਉਹਾਰ ਅੱਜ ਰਾਵਣ ਦਹਨ ਕੀਤਾ ਗਿਆ ਵਾ। ਦਰੇਸੀ ਜਿਹੜਾ ਰਾਮਲੀਲਾ ਮੈਦਾਨ ਆਵੇਗਾ, 121 ਫੁੱਟ ਦਾ ਇਹ ਰਾਵਣ ਜਿਹੜਾ ਵਾ ਅੱਜ ਦਹਨ ਕਰ ਦਿੱਤਾ ਗਿਆ ਵਾ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.